ਜੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਖਵਾਲਾਂਗੇ ਬੱਕਰੇ ਦਾ ਮੀਟ, ਹੋਮਮੇਡ ਰੈਸਪੀ ਆ। ਇਹਦੇ ਵਿੱਚ ਆਪਾਂ ਪਹਿਲਾਂ ਲਾਵਾਂਗੇ ਦੇਸੀ ਘਿਓ। ਆਪਾਂ ਘੱਟ ਤੋਂ ਘੱਟ ਵੀ ਜਿਹੜੀ ਆ ਇੱਕ ਕੜਛੀ ਦੇ ਲਾਗੇ ਸਾਗੇ ਜਿਹੜਾ ਦੇਸੀ ਘਿਓ ਪਾਉਣਾ, ਕਿਉਂਕਿ ਜਿਹੜਾ ਤੁਹਾਡਾ ਕੋਈ ਪਾਣੀ ਪਾਉਣ ਦੀ ਪਾਉਣ ਦੀ ਲੋੜ ਨਾ ਪਵੇ। ਇੱਕ ਕੜਛੀ ਜਿਹੜੀ ਆ ਉਹ ਦੇਸੀ ਘਿਓ ਦੀ ਪਾਤੀ ਆਪਾਂ। ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ, ਕਿਉਂਕਿ ਆਪਾਂ ਦੇਸੀ ਘਿਓ ਦੇ ਵਿੱਚ ਜਿਹੜਾ ਬੱਕਰਾ ਜਿਹੜਾ ਅੱਜ ਬਣਨ ਜਾ ਰਿਹਾ ਉਹ ਖਵਾਲਾਂਗੇ ਤੁਹਾਨੂੰ। ਲੋ ਸਟੀਮ 'ਤੇ ਜਿਹੜਾ ਅੱਜ ਜਿਹੜਾ ਬੱਕਰੇ ਦਾ ਮੀਟ ਆ ਉਹ ਤੁਹਾਨੂੰ ਖਵਾਲਾਂਗੇ ਬੜੇ ਪਿਆਰ ਨਾਲ। ਅਤੇ ਆਪਣੇ ਕੋ ਆਹ ਜਿਹੜਾ ਵਾ ਇਹ ਹੈਗਾ ਲਸਣ, ਮਿਰਚ, ਅਦਰਕ ਅਤੇ ਗੰਢੇ। ਗੰਢੇ ਆਪਾਂ ਲੰਮੇ ਲੰਮੇ ਕੱਟੇ ਆ। ਅਤੇ ਆਪਣੇ ਕੋ ਆਹ ਪਿਆ ਬੱਕਰਾ, ਆਪਣੇ ਕੋ ਬੱਕਰਾ ਇਹ ਡੇਢ ਕਿਲੋ ਬੱਕਰਾ ਆਪਣੇ ਕੋ। ਅਤੇ ਅੱਜ ਆਪਾਂ ਤੁਹਾਨੂੰ ਬੜੇ ਪਿਆਰ ਨਾਲ ਅਤੇ ਬੜੇ ਸਤਿਕਾਰ ਨਾਲ ਜਿਹੜੀ ਹੋਮਮੇਡ ਰੈਸਪੀ ਜਿਹੜੀ ਬੱਕਰੇ ਦੀ ਆ ਉਹ ਤੁਹਾਨੂੰ ਦੇਸੀ ਕੁੱਕਰ, ਸਰਬ ਲੋਹ ਦੇ ਕੁੱਕਰ ਦੇ ਵਿੱਚ ਤੁਹਾਨੂੰ ਉਹ ਖਵਾਲਾਂਗੇ। ਅਤੇ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਤਾ ਅਤੇ ਜਿਹੜਾ ਗੈਸ ਆ ਉਹ ਲੋ ਸਟੀਮ 'ਤੇ ਆਪਾਂ ਛੱਡ ਦਿੱਤਾ। ਅਤੇ ਉਹਦੇ ਵਿੱਚ ਆਪਾਂ ਨੂੰ ਜਿਹੜਾ ਵਾ ਉਹ ਪਹਿਲਾਂ ਪਾਵਾਂਗੇ ਆਪਾਂ ਲਸਣ ਜਿਹੜਾ ਵਾ ਥੋੜ੍ਹਾ ਜਿਹਾ ਭੁੰਨ ਲਾਂਗੇ, ਕਿਉਂਕਿ ਜ਼ਿਆਦਾ ਨਹੀਂ ਭੁੰਨਣਾ ਹੈਗਾ ਆਪਾਂ ਉਹਨੂੰ। ਅਤੇ ਆਪਾਂ ਲੈਂਦੇ ਹਾਂ ਲਸਣ ਲੈਂਦੇ ਹਾਂ ਜੀ। ਆਪਾਂ ਨੇ ਵੀ ਥੋੜ੍ਹਾ ਜਿਹਾ ਲਸਣ ਭੁੰਨਣਾ, ਮਤਲਬ ਕਿ ਥੋੜ੍ਹਾ ਜਿਹਾ ਲਸਣ ਭੁੰਨ ਕੇ ਅਤੇ ਜ਼ਿਆਦਾ ਨਹੀਂ ਆਪਾਂ ਉਹਨੂੰ ਲਾਲ ਕਰਨਾ, ਆਪਾਂ ਉਹਨੂੰ ਮਾੜਾ ਜਿਹਾ ਘੁਮਾਉਣਾ। ਅਤੇ ਇਹਦੇ ਵਿੱਚ ਆਪਾਂ ਜਿਹੜੇ ਆ ਗੰਢੇ ਪਾ ਦੇਣੇ। ਹੁਣ ਆਪਣੇ ਕੋਲ ਗੰਢੇ ਪਏ ਆ, ਗੰਢੇ ਆਪਾਂ ਜਿਹੜੇ ਸਾਬਤ ਜਿਹੜੇ ਲੰਮੇ ਕੱਟੇ ਆ ਤਿੰਨ, ਇਹਨੂੰ ਆਪਾਂ ਹੌਲੀ ਹੌਲੀ ਜਿਹੜਾ ਇਹਦੇ ਵਿੱਚ ਪਾ ਦਾਂਗੇ। ਆਪਾਂ ਤੁਹਾਨੂੰ ਅੱਜ ਪੰਜਾਬੀ ਬੱਕਰਾ, ਇੱਕ ਪਹਿਲਾਂ ਆਪਾਂ ਹਾਂਡੀ ਵਾਲਾ ਵੀ ਤਿਆਰ ਕੀਤਾ ਸੀ, ਉਸ ਤੋਂ ਬਾਅਦ ਜਿਹੜਾ ਸਰਬ ਲੋਹ ਦੇ ਕੁੱਕਰ ਦੇ ਵਿੱਚ ਜਿਹੜਾ ਵਾ ਲੋਹੇ ਦਾ ਕੁੱਕਰ ਆ, ਇਹਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਇਹਨੂੰ ਰੈਡੀ ਕਰ ਲਿਆ। ਥੋੜ੍ਹਾ ਥੋੜ੍ਹਾ ਆਪਾਂ ਵੇਖੋ ਹਿਲਾ ਲਿਆ। ਹਿਲਾਉਣ ਤੋਂ ਬਾਅਦ ਆਪਾਂ ਕੋਈ ਵੀ ਇਹਨੂੰ ਜਿਹੜਾ ਵਾ ਉਹ ਭੁੰਨਣਾ ਨਹੀਂ ਹੈਗਾ, ਇਹਨੂੰ ਖਿਲਾਰ ਕੇ ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ, ਅਤੇ ਜਿਹੜਾ ਡੇਢ ਕਿਲੋ ਆਪਣੇ ਕੋਲ ਮੀਟ ਪਿਆ ਉਹ ਫੜਾਂਗੇ ਆਪਾਂ ਅਤੇ ਉਹਨੂੰ ਹੌਲੀ ਹੌਲੀ ਕਰਕੇ ਜਿਹੜਾ ਉਹ ਇਹਦੇ ਉੱਤੇ ਰੱਖ ਦਿਆਂਗੇ। ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਪਾਉਣੀ ਆਪਾਂ ਪਹਿਲਾਂ। ਇਹਨੂੰ ਘੱਟ ਤੋਂ ਘੱਟ ਵੀ ਜਿਹੜੇ ਦੋ ਢਾਈ ਘੰਟੇ ਜਿਹੜਾ ਵਾ ਉਹ ਟਾਈਮ ਦੇਵਾਂਗੇ ਆਪਾਂ ਇਹਨੂੰ।
ਹਾਂਜੀ, ਇਸ ਤੋਂ ਅੱਗੇ ਜਿਹੜਾ ਆਪਣਾ ਜਿਹੜਾ ਬੱਕਰਾ ਵਾ ਉਹ ਬਣਨ ਵਾਸਤੇ ਆਪਾਂ ਰੈਡੀ ਰੱਖਤਾ ਵਾ। ਇਹਨੂੰ ਹੁਣ ਆਪਾਂ ਦੋ ਘੰਟੇ ਵੇਟ ਕਰਾਂਗੇ ਤੇ ਇਹਨੂੰ ਜਿਹੜਾ ਇਹਦਾ ਲੋਹੇ ਦਾ ਕਵਰ ਆ ਉਹਨਾਂ ਢੱਕ ਦੇਵਾਂਗੇ। ਢੱਕਣ ਤੋਂ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਜਿਹੜਾ ਆਪਾਂ ਰੱਖਿਆ ਹੋਇਆ ਵਾ, ਇਹ ਹੈਗਾ ਪਿੰਕ ਸਾਲਟ, ਲਾਲ ਮਿਰਚ, ਘਰ ਦਾ ਬਣਿਆ ਹੋਇਆ ਮਸਾਲਾ ਤੇ ਹਲਦੀ। ਮਸਾਲੇ ਦੇ ਵਿੱਚ ਆਪਾਂ ਕੋਈ ਦੁਕਾਨ ਤੋਂ ਸਪੈਸ਼ਲ ਕੋਈ ਹੋਰ ਬ੍ਰਾਂਡਾਂ ਦਾ ਮਸਾਲਾ ਨਹੀਂ ਲੈਂਦੇ। ਕਾਲੀ ਮਿਰਚ ਸਾਬਤ, ਜੀਰਾ ਤੇ ਧਨੀਆ, ਇਹ ਤਿੰਨਾਂ ਨੂੰ ਰਲਾ ਕੇ ਆਪਾਂ ਬਣਾਉਂਦੇ ਆ। ਕੋਈ ਇਹਦੇ ਵਿੱਚ ਹੋਰ ਚੀਜ਼ ਨਹੀਂ ਹੈਗੀ। ਇਹ ਆਪਾਂ ਨੂੰ ਤੁਹਾਨੂੰ ਲਾਲ ਮਿਰਚ ਆ, ਇਹ ਪਿੰਕ ਸਾਲਟ ਆ। ਕਦੇ ਵੀ ਆਪਾਂ ਜਿਹੜਾ ਵਾ ਉਹ ਸਾਲਟ ਜਿਹੜਾ ਵਾਈਟ ਸਾਲਟ ਪਾਉਂਦੇ ਆ, ਇਹ ਚੀਜ਼ਾਂ ਨੂੰ ਆਪਾਂ ਨੂੰ ਅਵੋਇਡ ਕਰਨਾ ਪਊਗਾ ਜੇ ਆਪਾਂ ਕੋਈ ਹੈਲਥੀ ਚੀਜ਼ ਖਾਣੀ ਆ, ਜੇ ਆਪਾਂ ਕੋਈ ਵਧੀਆ ਚੀਜ਼ ਖਾਣੀ ਚਾਹੁੰਦੇ ਆ। ਇਹਦੇ ਇਸ ਨੂੰ ਆਪਾਂ ਦੋ ਘੰਟੇ ਵਾਸਤੇ ਛੱਡ ਦਿਆਂਗੇ। ਹੁਣ ਦੋ ਘੰਟੇ ਵਾਸਤੇ ਮੀਡੀਅਮ ਫਲੇਮ ਤੇ ਜਿਹੜਾ ਉਹ ਆਪਾਂ ਇਹਨੂੰ ਛੱਡ ਦਿੱਤਾ ਵਾ। ਇਹਦੇ ਵਿੱਚ ਘੰਟੇ ਕੁ ਬਾਅਦ ਇਹਨੂੰ ਵੇਖਾਂਗੇ ਕਿ ਜਿਹੜਾ ਸੇਕ ਆ ਜਾਂ ਕਿੱਦਾਂ ਵੀ ਆ, ਬਹੁਤ ਵਧੀਆ। ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਲੋੜ ਨਹੀਂ ਤੁਹਾਨੂੰ, ਬੜਾ ਵਧੀਆ। ਤੇ ਇੱਕ ਬੰਨੇ ਮੈਂ ਚੌਲ ਜਿਹੜੇ ਉਹ ਬਣਨੇ ਰੱਖਦਾ ਵਾਂ ਤੇ ਆਟਾ ਗੁੰਨਦਾ ਵਾਂ ਥੋੜ੍ਹਾ ਜਿਹਾ, ਤੇ ਫਿਰ ਆਪਾਂ ਤੁਹਾਨੂੰ ਇਹਦਾ ਜਿਹੜਾ ਵਾ ਰਿਜ਼ਲਟ ਦਵਾਂਗੇ ਅੱਗੇ ਜਾ ਕੇ। ਤੇ ਆਪਾਂ ਕੋ ਹਰੀ ਮਿਰਚ ਆਪਣੇ ਕੋਲ ਪਈ ਆ, ਹਰੀ ਮਿਰਚ ਆਪਾਂ ਉਦੋਂ ਹੀ ਪਾਉਣੀ ਆ, ਇੱਕ ਘੰਟੇ ਬਾਅਦ ਹਰੀ ਮਿਰਚ ਪਾਉਣੀ ਆ। ਨਾਲ ਫਿਰ ਆਪਾਂ ਅਦਰਕ ਪਾ ਦਿਆਂਗੇ, ਪੰਜ ਦਸ ਮਿੰਟ ਦਾ ਛੱਡ ਕੇ ਉਸ ਤੋਂ ਬਾਅਦ ਅਦਰਕ ਪਾ ਦਿਆਂਗੇ ਜਦੋਂ ਉਹਦੇ ਵਿੱਚ ਹੋ ਗਿਆ। ਕਿਉਂਕਿ ਜਦੋਂ ਆਪਾਂ ਅਦਰਕ ਸਾੜ ਦਿੰਦੇ ਆ, ਅਦਰਕ ਸਾੜਨ ਦੇ ਨਾਲ ਜਿਹੜਾ ਵਾ ਸਾਨੂੰ ਉਹ ਚੀਜ਼ ਜਿਹੜੀ ਆਪਾਂ ਨੂੰ ਚੀਜ਼ ਚਾਹੀਦੀ ਆ। ਹੁਣ ਮੀਟ ਬਣਾ ਰਹੇ ਆ ਬੱਕਰੇ ਦਾ, ਜਿਹੜੀ ਚੀਜ਼ ਆਪਾਂ ਉਹ 'ਚੋਂ ਲੱਭ ਰਹੇ ਆ, ਇੱਕ ਤਾਂ ਕੁੱਕਰ ਤੇ ਬਣ ਜਾਂਦਾ, ਘਰ ਆਪਾਂ ਸੀਟੀਆਂ ਮਰਾ ਮਰਾ ਕੇ ਜਿਹੜਾ ਉਹ ਕੁੱਕਰ ਤੋਂ ਉਹ ਤਿਆਰ ਕਰਾਉਂਦੇ ਆ, ਤੇ ਉਹ ਆਪਣਾ ਇੱਕ ਹਿਸਾਬ ਦੇ ਆਲੂ ਜਿਹੜੇ ਉਬਾਲ ਕੇ ਆਲੂ ਬਣਾਉਂਦੇ ਆ ਉਹਦੇ ਬਰਾਬਰ ਰਹਿ ਜਾਂਦਾ ਵਾ। ਜਿਹੜੇ ਤਾਕਤ ਚੀਜ਼ਾਂ, ਜਿਹੜੀ ਐਨਰਜੀ ਸਾਨੂੰ ਮਿਲਣੀ ਆ, ਜਿਹੜਾ ਚੀਜ਼ ਨੇ ਸਾਨੂੰ ਬੂਸਟ ਕਰਨਾ ਉੱਪਰ ਤੱਕ, ਉਹ ਨਹੀਂ ਹੋ ਪਾਣੀ। ਹੁਣ ਆਪਾਂ ਇਹਨੂੰ ਢੱਕਿਆ ਹੋਇਆ ਵਾ, ਵੇਖੋ ਪਿਆਰ ਨਾਲ, ਬੜੇ ਪਿਆਰ ਨਾਲ ਜਿਹੜਾ ਬਣ ਰਿਹਾ ਉਹ। ਉਹਦੇ ਵਿੱਚ ਕੋਈ ਚੀਜ਼ ਆਪਾਂ ਨੂੰ ਪਾਉਣ ਦੀ ਲੋੜ ਨਹੀਂ। ਮਸਾਲੇ ਜਿਹੜੇ ਆਪਾਂ ਉਹ ਰੱਖ ਲਏ ਸਾਈਡ ਤੇ, ਉਹਨਾਂ ਨੂੰ ਕੀ ਕਰਾਂਗੇ, ਮਸਾਲੇ ਰਲਾ ਕੇ ਕੌਲੀ 'ਚ ਪਾ ਕੇ ਉਹਨਾਂ ਨੂੰ ਮਿਕਸ ਕਰ ਲਾਂਗੇ। ਆਹ ਵੇਖੋ, ਆਪਾਂ ਇਹਨਾਂ ਨੂੰ ਮਿਕਸ ਕਰਕੇ, ਇਹ ਨਹੀਂ ਕਿ ਆਪਾਂ ਉਹਦੇ ਵਿੱਚ ਜਿਹੜਾ ਵਾ ਉਹ ਪਾਵਾਂਗੇ, ਇਹ 'ਚ ਗਰਮ ਪਾਣੀ ਜਿਹੜਾ ਪਾ ਕੇ ਘੋਲ ਕੇ ਤੇ ਆਪਾਂ ਪਹਿਲਾਂ ਦੋ ਘੰਟੇ ਜਿਹੜਾ ਵਾ ਜਿਹੜੀ ਉਹ ਹੁਣ ਹੋਮਮੇਡ ਰੈਸਪੀ ਜਿਹੜੀ ਉਹ ਤਿਆਰ ਹੋ ਚੱਲੀ ਆਪਣੀ। ਆਹ ਵੇਖੋ, ਜਿਹੜਾ ਆਪਾਂ ਦੁਕਾਨਾਂ ਤੋਂ ਹੋਰ ਚਿਕਨ ਚਿਕਨ ਵਾਲਾ ਲੈ ਆਉਂਦੇ ਆ ਜੀ, ਇਹ ਫਲਾਨਾ ਜੀ, ਇਹ ਢੀਂਗੜਾ ਜੀ, ਇਹ ਨਹੀਂ, ਇਹ ਘਰ ਦੀ ਰੈਸਪੀ ਤਿਆਰ ਆ, ਬਹੁਤ ਵਧੀਆ। ਵੇਖੋ ਕਿੱਡਾ ਵਧੀਆ ਚੀਜ਼ ਬਣ ਗਈ ਆ। ਹੁਣ ਜੇ ਆਪਾਂ ਕਿਸੇ ਦੁਕਾਨ ਤੋਂ ਜਾਂਦੇ ਆ ਤੇ ਉੱਥੋਂ ਕੋਈ ਪਤਾ ਨਹੀਂ ਆ ਕਿ ਕਿਹੜੀ ਕਿਹੜੀ ਚੀਜ਼ ਪਾਈ ਆ। ਹੁਣ ਆਪਾਂ ਨੂੰ ਇਹ ਪਤਾ ਵਾ ਕਿ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ। ਹੁਣ ਦੁਕਾਨਾਂ ਦੇ ਵਿੱਚ ਹੋਰ ਤਰੀਕੇ ਦੇ ਮਸਾਲੇ ਪਾ ਜਾਂਦੇ ਆ, ਉਹ ਮਸਾਲੇ ਬਾਅਦ 'ਚ ਪੇਟ ਨੂੰ ਜਾਂ ਹੋਰਾਂ ਚੀਜ਼ਾਂ ਵਾਸਤੇ ਬਹੁਤ ਗਲਤ ਹੁੰਦੇ ਆ। ਹਾਂਜੀ, ਧੰਨਵਾਦ ਤੁਹਾਡਾ। ਆਪਾਂ ਜਿਹੜਾ ਇਹਦਾ ਅਗਲਾ ਜਿਹੜਾ ਦੋ ਘੰਟੇ ਬਣਨ ਤੋਂ ਬਾਅਦ ਆ, ਰਿੱਝਣ ਤੋਂ ਬਾਅਦ ਆ, ਜਿਹੜਾ ਉਹ ਮਸਾਲਾ ਪਾਵਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜਾ ਵਾ ਇਹਦੇ ਵਿੱਚ ਅਦਰਕ ਪਾ ਦਿਆਂਗੇ।
ਵੇਖੋ ਬੜੀ ਪਿਆਰੀ ਚੀਜ਼ ਜਿਹੜੀ ਉਹ ਬਣ ਰਹੀ ਆ। ਹੁਣ ਆਪਾਂ ਅਦਰਕ ਪਾ ਦਿਆਂਗੇ ਇਹ 'ਚ, ਇਹ 'ਚ ਆਪਾਂ ਮਿਰਚ ਪਾ ਦਿਆਂਗੇ। ਆਪਣੀ ਜਿਹੜੀ ਮਿਰਚ ਵਾ ਤੁਸੀਂ ਆਪਣੇ ਹਿਸਾਬ ਨਾਲ ਉਹ ਪਾ ਸਕਦੇ ਜੇ। ਆਪਾਂ ਬੜੇ ਪਿਆਰ ਨਾਲ ਹਰ ਇੱਕ ਚੀਜ਼ ਜਿਹੜੀ ਉਹ ਪਾਤੀ ਆ, ਹਿਲਾਤੀ ਆ, ਜਿਹੜੀ ਉਹ ਲੋ ਸਟੀਮ ਤੇ ਜਿਹੜਾ ਵਾ ਉਹ ਬੱਕਰਾ ਸਾਡਾ ਉਹ ਤਿਆਰ ਹੋਊਗਾ। ਇਹਦੇ ਵਿੱਚ ਕੋਈ ਹਿਲਾਉਣਾ ਨਹੀਂ ਕਿ ਆਪਾਂ ਹਿਲਾ ਦਈਏ, ਆਪਾਂ ਇਹਨੂੰ ਕਵਰ ਕਰ ਦਿਆਂਗੇ। ਕਵਰ ਕਰਤਾ ਵਾ। ਹਾਂਜੀ, ਧੰਨਵਾਦ ਜੀ। ਜੀ ਤੁਹਾਡੇ ਸਾਹਮਣੇ ਜਿਹੜਾ ਆਪਾਂ ਬੱਕਰਾ ਰੱਖਿਆ ਸੀ, ਇਹਨੂੰ ਤਕਰੀਬਨ ਤਕਰੀਬਨ ਡੇਢ ਕੁ ਘੰਟਾ ਹੋ ਗਿਆ ਤੇ ਇਹਨੂੰ ਬਣਦੇ ਨੂੰ, ਤੇ ਇਹਦੇ ਵਿੱਚ ਆਪਾਂ ਜਿਹੜੀ ਉਹ ਕੜਛੀ ਮਾਰਾਂਗੇ ਤੇ ਇਹਨੇ ਆਪ ਦਾ ਜਿਹੜਾ ਵਾ ਉਹ ਬਣ ਕੇ ਮਤਲਬ ਕਿ ਦੋ ਘੰਟੇ ਹੋ ਗਏ ਆ ਤਕਰੀਬਨ ਤਕਰੀਬਨ। ਤੇ ਆਪਾਂ ਹੁਣ ਇਹਦੇ ਵਿੱਚ ਜਿਹੜੀ ਆ ਉਹ ਆਪਾਂ ਪਾਵਾਂਗੇ, ਵਿੱਚ ਇਹਦੇ ਮਸਾਲੇ ਪਾਵਾਂਗੇ। ਤੇ ਪਹਿਲਾਂ ਇਸ ਤੋਂ ਪਹਿਲਾਂ ਆਪਾਂ ਨੇ ਜਿਹੜੀ ਆ ਦੋ ਟਮਾਟਰ ਲਏ ਸੀ, ਉਹਨਾਂ ਦੀ ਜਿਹੜੀ ਸੌਸ ਵਾ ਉਹ ਆਪਾਂ ਵਿੱਚ ਪਾਵਾਂਗੇ ਹੁਣ ਦੋ ਘੰਟੇ ਬਣਨ ਤੋਂ ਬਾਅਦ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ ਕਿ ਜੇ ਆਪਾਂ ਪਹਿਲਾਂ ਪਾ ਦਿੰਦੇ ਤੇ ਜਿਹੜਾ ਆਪਣਾ ਮੀਟ ਸੀ ਉਹ ਨਹੀਂ ਗਲਣਾ। ਇਹਨੂੰ ਪੰਜ ਸੱਤ ਮਿੰਟ ਲੱਗਣ ਤੋਂ ਬਾਅਦ ਆ ਜਿਹੜਾ ਵਾ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਏ ਆ ਆਪਣੇ ਉਹ ਗਰਮ ਪਾਣੀ 'ਚ ਪਾ ਕੇ ਤੇ ਉਹ ਪਾਵਾਂਗੇ। ਮਸਾਲਾ ਵਾ ਇਹ 'ਚ ਆਪਾਂ ਜਿਹੜਾ ਵਾ ਉਹ ਜਿਹੜਾ ਇਹਦੀ ਤਰੀ ਜਿਹੜੀ ਗ੍ਰੇਵੀ ਆ ਉਹ ਪਾ ਕੇ ਤੇ ਇਹਨੂੰ ਮਿਕਸ ਕਰਾਂਗੇ ਇਹਨੂੰ ਆਪਾਂ ਮਸਾਲੇ ਨੂੰ, ਕਿਉਂਕਿ ਜਿਹੜੀ ਕੋਈ ਗੰਢ ਜਿਹੀ ਵਿੱਚ ਰਹਿ ਨਾ ਜਾਵੇ ਮਸਾਲੇ ਦੀ। ਵੇਖੋ ਕਿੱਡੇ ਪਿਆਰ ਨਾਲ ਆਪਾਂ ਜਿਹੜਾ ਇਹਦੇ ਵਿੱਚ ਪਾਉਣਾ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਵਾ ਗੈਸ ਜਿਹੜਾ ਵਾ ਸਲੋ 'ਤੇ ਰਹਿਣ ਦਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਮਸਾਲਾ ਸੀ ਆਪਣਾ ਉਹਨੂੰ ਆਪਾਂ ਜਿਹੜਾ ਧੋ ਕੇ ਜਿਹੜਾ ਵਿੱਚ ਪਾ ਲਾਂਗੇ ਕਿ ਜਿਹੜਾ ਕੋਈ ਚੀਜ਼ ਨਾ ਰਹਿ ਜੇ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਹੈ ਨਾ, ਜ਼ਿਆਦਾ ਨਹੀਂ। ਆਹ ਵੇਖੋ ਹੁਣ ਜਿਹੜਾ ਆਪਣਾ ਬੱਕਰਾ ਜਿਹੜਾ ਬਣ ਕੇ ਉਹ ਤਿਆਰ ਵਾ, ਰੈਡੀ ਆ। ਆਪਾਂ ਇਹਨੂੰ ਇੱਕ ਘੱਟੋ ਘੱਟ ਵੀ ਤੇ ਇੱਕ ਘੰਟਾ ਜਿਹੜਾ ਵਾ ਉਹ ਹੋਰ ਇਹਨੂੰ ਰਿੱਝਣ ਵਾਸਤੇ ਰੱਖਾਂਗੇ। ਵੇਖੋ ਪਿਆਰਿਓ, ਬਹੁਤ ਵਧੀਆ ਬਣ ਕੇ ਜਿਹੜਾ ਵਾ ਰੈਡੀ ਹੋ ਗਿਆ। ਕੱਲੀ ਕੱਲੀ ਚੀਜ਼ ਜਿਹੜੀ ਆ ਹੂੰ ਰੈਡੀ ਆ। ਇਹਨੂੰ ਫਿਰ ਆਪਾਂ ਜਿਹੜਾ ਢੱਕ ਦਿਆਂਗੇ। ਜਿਹੜੀ ਇਹਦੀ ਸਪੀਡ ਆ ਹੁਣ ਥੋੜ੍ਹੀ ਜਿਹੀ ਵਧਾ ਦਿਆਂਗੇ। ਇਲੈਕਟ੍ਰੋਨਿਕ ਜਿਹੜਾ ਵਾ ਚੁੱਲ੍ਹਿਆਂ 'ਤੇ ਬਣ ਰਿਹਾ। ਤੇ ਫਿਰ ਆਪਾਂ ਤੁਹਾਡੇ ਸਾਹਮਣੇ ਰੋਟੀ ਲਾ ਕੇ ਰੱਖ ਲਈ ਆ, ਚੌਲ ਬਣ ਗਏ ਨੇ। ਤੇ ਫਿਰ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਜਿਹੜਾ ਹੋਰ ਚੀਜ਼ਾਂ ਜਿਹੜੀਆਂ ਐਡ ਕਰਾਂਗੇ, ਜਿਹੜਾ ਉਹ ਬਾਅਦ 'ਚ ਕੱਟ ਕੇ ਉੱਤੇ ਧਨੀਆ ਪਾਵਾਂਗੇ। ਤੇ ਹੁਣ ਬਿਲਕੁਲ ਰੈਡੀ ਆ। ਇੱਕ ਘੰਟੇ ਤੋਂ ਬਾਅਦ ਜਿਹੜਾ ਵਾ ਉਹ ਆਪਾਂ ਇਹਨੂੰ ਆਪਣਾ ਚੈੱਕ ਕਰਾਂਗੇ, ਫਿਰ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਪਿਆਰਿਓ, ਉਹ ਟਾਈਮ ਆ ਗਿਆ, ਆਪਣਾ ਜਿਹੜਾ ਬੱਕਰਾ ਵਾ ਬਣ ਕੇ ਰੈਡੀ ਹੋ ਗਿਆ। ਕਿਆ ਬਾਤ, ਆਨੰਦ ਲੱਗੇ ਪਏ ਨੇ, ਨਜ਼ਾਰੇ ਲੱਗੇ ਪਏ ਨੇ। ਲਓ ਜੀ ਮਹਾਰਾਜ, ਅਸੀਂ ਤੇ ਆਨੰਦ ਲੈਣ ਆਏ ਆ। ਵੇਖੋ ਗਲ ਗਿਆ ਆਪਣਾ ਸਮਾਨ, ਆਏ ਹਾ, ਕਿਆ ਬਾਤ ਹੈ ਬਾਬਿਓ। ਵੇਖੋ ਕਿੱਡੀ ਪਿਆਰੀ ਸਾਡੀ ਡਿਸ਼ ਬਣ ਕੇ ਰੈਡੀ ਹੋਈ ਆ। ਹੁਣ ਇੱਥੇ ਆਪਾਂ ਜਿਹੜਾ ਵਾ ਤਾਜ਼ਾ ਜਿਹੜਾ ਵਾ ਧਨੀਆ ਕੱਟ ਕੇ ਲਿਆਉਂਦੇ ਆ ਤੇ ਉਹ ਆਪਾਂ ਜਿਹੜਾ ਵਾ ਉਹ ਪਾਉਂਦੇ ਆ। ਕਿਆ ਬਾਤ ਹੈ, ਆਨੰਦ ਲੱਗੇ ਪਏ ਆ ਬਾਬਿਓ। ਆਪਾਂ ਤੇ ਆਨੰਦ ਲੈਣ ਆਏ ਆ ਬਾਬਾ ਜੀ। ਆਪਾਂ ਤਾਜ਼ਾ ਤਾਜ਼ਾ ਹਰੀਆ ਹਰਾ ਹਰਾ ਧਨੀਆ ਹੈ ਇਹ ਵੱਢ ਕੇ ਤੇ ਆਪਣੇ ਪਾਵਾਂਗੇ ਆਪਣੇ ਮੀਟ ਦੇ ਉੱਤੇ। ਕਿਆ ਬਾਤ ਹੈ ਜੀ। ਵੇਖੋ ਵੇਖੋ ਕਿੱਡਾ ਪਿਆਰੀ ਚੀਜ਼ ਜਿਹੜੀ ਇਹ ਬਣ ਕੇ ਰੈਡੀ ਆਪਣੀ। ਇਹ ਹੁਣ ਆਪਾਂ ਖਾਣੀ ਆ। ਆਪਣੇ ਜਿੰਨੇ ਵੀ ਯੂਟਿਊਬਰ ਨੇ, ਵੀਰ ਭਰਾ ਨੇ, ਆਹ ਤਾਜ਼ਾ ਜਿਹੜਾ ਤਾਜ਼ਾ ਤਾਜ਼ਾ ਚੀਜ਼ ਜਿਹੜੀ ਹੈ ਨਾ, ਤਾਜ਼ੀ ਫਰੈਸ਼, ਕਿਆ ਬਾਤ ਹੈ। ਆਨੰਦ ਲੱਗੇ ਪਏ ਨੇ, ਆਨੰਦ ਲੱਗੇ ਪਏ ਨੇ, ਨਜ਼ਾਰੇ ਲੱਗੇ ਪਏ ਨੇ। ਹੂੰ ਆਪਣਾ ਜਿਹੜਾ ਵਾ ਵੇਖੋ ਕਿੱਡਾ ਵਧੀਆ ਬਣਿਆ, ਕਿੱਡੀ ਵਧੀਆ ਚੀਜ਼ ਬਣੀ ਹੈ। ਵੇਖੋ ਕਿਆ ਬਾਤ, ਕਿਆ ਬਾਤ। ਅੱਜ ਆਪਣਾ ਜਿਹੜਾ ਵਾ ਬੱਕਰਾ ਬਣ ਕੇ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਜਿਹੜੀ ਆ ਗੈਸ ਉਹ ਬੰਦ ਕਰ ਦਾਂਗੇ। ਇਹ ਤਾਂ ਹੈ ਤੇ ਇਲੈਕਟ੍ਰੋਨਿਕ ਚੁੱਲ੍ਹੇ ਆ, ਪਰ ਇਹ ਆ ਕਿ ਬਹੁਤ ਘੈਂਟ ਬਾਬੇ ਉਹ ਚੀਜ਼ ਬਣੀ ਆ। ਇੱਧਰ ਵੇਖੋ, ਪਿਆਰਿਓ, ਆ ਵੇਖੋ ਕਿੱਡੀ ਘੈਂਟ ਬਣੀ ਜੀ। ਜ਼ੂਮ ਕਰਕੇ ਕੈਮਰਾਮੈਨ ਨੂੰ ਮੈਂ ਕਹੂੰਗਾ ਜ਼ੂਮ ਕਰਕੇ ਤੇ ਵਿਖਾ ਲੈ। ਕਿਆ ਬਾਤ ਹੈ। ਐਦਾਂ ਦੀ ਚੀਜ਼ ਸਰਬ ਲੋਹ ਦੇ ਭਾਂਡੇ ਦੇ ਵਿੱਚ ਜਿਹੜਾ ਮੀਟ ਬਣਿਆ ਵਾ, ਬਹੁਤ ਸਵਾਦ ਬੱਕਰੇ ਦਾ ਮੀਟ ਬਣਿਆ। ਆਹ ਕਿਆ ਬਾਤ, ਆਨੰਦ ਲੱਗੇ ਪਏ ਨੇ ਬਾਬਿਓ, ਨਜ਼ਾਰੇ ਲੱਗੇ ਪਏ ਨੇ। ਤੁਸੀਂ ਵੇਖੋ ਕਿੱਡੀ ਵਧੀਆ ਚੀਜ਼ ਬਣੀ ਆ, ਨਾਲੇ ਸਰਬ ਲੋਹ ਦੇ ਵਿੱਚ ਬਣੀ ਆ ਤੇ ਨਾਲੇ ਬਹੁਤ ਟੇਸਟੀ ਬਣੀ ਆ। ਇਹ ਆਪਾਂ ਹੁਣ ਟੇਸਟ ਜਿਹੜਾ ਉਹ ਚੈੱਕ ਕਰਦੇ ਆ। ਹੂੰ ਲੂਣ ਵੀ ਬਾਬਿਓ ਬਹੁਤ ਵਧੀਆ ਬਣੇ ਪਿਆ ਵਾ, ਬਹੁਤ ਸਵਾਦ ਅਨੁਸਾਰ ਜਿਹੜਾ ਵਾ। ਹੂੰ ਆਨੰਦ ਆ ਬਾਬਿਓ। ਆਹ ਬਾਬਿਓ, ਐਦਾਂ ਮੈਂ ਕਦੇ ਚਟੰਗਾ ਖਾਧਾ ਸੀ ਸਿੰਘਾਂ ਕੋ, ਕਿਆ ਬਾਤ ਆ, ਆਨੰਦ ਲੱਗੇ ਪਏ ਸੀ ਉਹਨਾਂ ਦੇ। ਇਹ 'ਚ ਵੀ ਬਾਬਿਓ ਇਦਾਂ ਹੀ ਆ।